ਪੈਦਾ ਨਹੀਂ ਹੋਈ, ਬਸ ਸੁਣੀ, ਐਸ ਕੰਨੋਂ ਸੁਣੀ ਤੇ ਐਸ ਕੰਨ ਬਾਹਰ ਕੱਢਤੀ, ਬਸ ਇੰਨਾ ਕੁ ਕੰਮ ਹੋ ਰਿਹਾ। ਇਹ ਨਹੀਂ ਵੀ ਉਹਦੇ ਤੇ ਅਮਲ ਹੋ ਰਿਹਾ। ਜਿੱਦਣ ਅਮਲ ਹੋਣਾ ਸ਼ੁਰੂ ਹੋ ਗਿਆ, ਉਦਣ ਤਾਂ ਦੁਨੀਆ ਸੱਚੀ ਬੜੀ ਖੂਬਸੂਰਤ ਹੋਏਗੀ ਔਰ ਸਿੱਖ ਪੂਰੀ ਦੁਨੀਆ ਲਈ ਰੋਲ ਮਾਡਲ ਹੋਏਗਾ ਉਦਣ, ਜਿੱਦਣ ਸਿੱਖ ਗੁਰਮਤਿ ਸੁਣਨ ਲੱਗ ਪਿਆ। ਤੁਸੀਂ ਐਗਜ਼ਾਮਪਲ ਹੋਵੋਗੇ, ਤੁਸੀਂ ਉਦਾਹਰਣ ਬਣੋਗੇ ਸੰਸਾਰ ਦੇ ਸਾਹਮਣੇ। ਜਿੱਦਣ ਤੁਸੀਂ ਗੁਰੂ ਦੀ ਗੱਲ ਸੁਣਦੇ ਸੀ, ਉਦਣ ਸੰਸਾਰ ਸਾਹਮਣੇ ਸਿੱਖ ਐਗਜ਼ਾਮਪਲ ਸੀ, ਸਾਡੀਆਂ ਬੱਚੀਆਂ ਐਗਜ਼ਾਮਪਲ ਸਨ, ਸਾਡੇ ਬੱਚੇ ਐਗਜ਼ਾਮਪਲ ਸਨ। ਇਸ ਕਰਕੇ ਸੱਤ ਸਾਲ ਦੇ ਬੱਚੇ ਨੂੰ ਕੋਈ ਬਾਬਾ ਕਹਿੰਦਾ ਸੀ, ਕਿਉਂਕਿ ਬਾਬਾ ਉਹਨੂੰ ਕਿਹਾ ਜਾਂਦਾ ਹੈ ਜਿਹਦੀ ਜ਼ਿੰਦਗੀ ਚੋਂ ਪ੍ਰੇਰਣਾ ਮਿਲਦੀ ਹੋਵੇ। ਇੱਥੇ ਅੱਜ ਸੱਤਰ ਸਾਲ ਦੇ ਬੰਦੇ ਨੂੰ ਜਦੋਂ ਤੁਸੀਂ ਉਹਦੀਆਂ ਹਰਕਤਾਂ, ਉਹਦੀ ਬੋਲਬਾਣੀ, ਉਹਦੇ ਕੰਮ ਵੇਖੋਗੇ ਨਾ, ਤਾਂ ਤੁਸੀਂ ਸੱਤਰ ਸਾਲ ਦੇ ਬੰਦੇ ਬਾਰੇ ਵੀ ਕਹੋਗੇ ਵੀ ਯਾਰ ਇਹ ਸਿਆਣਾ ਹੈ, ਇਹ ਤਾਂ ਨਿਆਣਿਆਂ ਵਾਲੀਆਂ ਗੱਲਾਂ ਕਰਦਾ ਹੈ। ਪਰ ਦੂਜੇ ਬੰਨੇ ਸੱਤ ਸਾਲ ਦੇ ਬੱਚੇ ਵੱਲ ਵੇਖੋਗੇ ਤੇ ਉਹਨੂੰ ਬਾਬਾ ਕਵਾਂਗੇ ਆਪਾਂ। ਔਰ ਇਹੀ ਗੱਲ ਲੋਕਾਂ ਨੂੰ ਪ੍ਰਵਾਨ ਨਹੀਂ ਹੁੰਦੀ। ਇੱਥੇ ਬਾਬਾ ਬਣਨਾ ਪ੍ਰਵਾਨ ਨਹੀਂ ਹੈ। ਬਾਬਾ ਮਤਲਬ ਸਿਆਣਾ। ਇੱਥੇ ਨਿਆਣੇ ਬਣਨਾ ਸਾਰਿਆਂ ਨੂੰ ਚੰਗਾ ਲੱਗਦਾ। ਮੈਂ ਪਿਛਲੇ ਦਿਨੀ ਇੱਕ ਬੇਨਤੀ ਆਪ ਜੀ ਦੇ ਚਰਨਾਂ 'ਚ ਕੀਤੀ ਸੀ, ਬੰਦਾ ਸਭ ਤੋਂ ਵੱਧ ਮਹਿੰਗੇ ਮਹਿੰਗੇ ਪ੍ਰੋਡਕਟ ਆਪਣੇ ਘਰ 'ਚ ਉਹ ਲਿਆਣ ਕੇ ਰੱਖੇ ਨੇ ਇਹਨੇ ਵੀ ਕਿਤੇ ਸਿਆਣਾ ਨਾ ਹੋ ਜਾਵਾਂ, ਕਿਤੇ ਮੇਰੀ ਉਮਰ ਸਿਆਣੀ ਨਾ ਲੱਗਣ ਲੱਗ ਜਾਏ। ਹੱਦ ਹੋ ਗਈ ਹੈ, ਸਿਆਣੇ ਹੋਣ ਤੋਂ ਵੀ ਡਰ ਹੈ, ਇਹ ਵੀ ਖਤਰਾ ਭਾਪਦਾ ਹੈ ਤੁਹਾਨੂੰ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕਹਿੰਦੀ, ਲੱਖ ਵਾਹ ਲਾ ਲਾ ਬੱਚਿਆ, ਅਖੀਰ ਜੇ ਸੌ ਵਰਿਆਂ ਜੀਵਣਾ, ਸੌ ਵਰਾ ਕੱਢ ਲੇਗਾ, ਅਖੀਰ ਇਹ ਸਰੀਰ। ਬੜੇ ਕੀਮਤੀ ਖਿਆਲ ਨੇ ਬਾਣੀ 'ਚ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਖਾਂਦਿਆਂ ਖਾਂਦਿਆਂ ਮੂੰਹ ਇਕੱਠਾ, ਪਹਿਨਦਿਆਂ ਸਭ ਅੰਗ, ਨਾਨਕ ਧ੍ਰਿਗ ਤਿਨਾਂ ਦਾ ਜੀਵਿਆ, ਜਿਨ ਸੱਚ ਨਾ ਲੱਗੋ ਰੰਗ। ਸਾਰੀ ਜ਼ਿੰਦਗੀ ਕੱਢ ਲਈ, ਸੱਚ ਦਾ ਰੰਗ ਅਜੇ ਵੀ ਨਹੀਂ ਲੱਗਾ ਤੇਰੇ ਤੇ। ਤੇ ਜੇ ਕਿਤੇ ਸੱਚ ਦਾ ਰੰਗ ਲੱਗ ਜਾਏ ਤੇ ਅਸੀਂ ਬਹੁਤ ਛੇਤੀ ਬਾਬੇ ਬਣ ਜਾਂਦੇ ਹਾਂ, ਫਿਰ ਅਸੀਂ ਨਿਆਣੇ ਨਹੀਂ ਰਹਿ ਜਾਂਦੇ, ਅਸੀਂ ਸਿਆਣੇ ਹੋ ਜਾਂਦੇ ਹਾਂ। ਗੁਰਮਤਿ ਸੁਨ ਕਛ ਗਿਆਨ ਨਾ ਉਪਜਿਓ, ਪਛ ਜਿਉ ਉਦਰ ਭਰੋ। ਮਹਾਰਾਜ ਕਹਿੰਦੇ ਡੰਗਰਾਂ ਵਾਂਗੂ ਢਿੱਡ ਹੀ ਭਰੀ ਜਾਂਦੀ ਦੁਨੀਆ। ਮਾਫ ਕਰਿਓ ਮੈਨੂੰ, ਅੱਜ ਕੱਲ ਜਿਹੜਾ ਗੁਰਦੁਆਰਾ ਕਨਸੈਪਟ ਹੈ ਨਾ, ਉਹਦਾ ਵੀ ਮਤਲਬ ਗੁਰਬਾਣੀ ਨਾਲੋਂ ਵੱਧ ਲੰਗਰ ਵਾਲੇ ਬੰਨੇ ਜ਼ਿਆਦਾ ਧਿਆਨ ਚਲਾ ਗਿਆ ਸਾਡਾ। ਜਦੋਂ ਕੋਈ ਦਿਹਾੜਾ ਵੀ ਮਨਾਇਆ ਜਾਂਦਾ ਨਾ, ਤੇ ਸਾਡਾ ਇਹ ਧਿਆਨ ਘੱਟ ਰਹਿੰਦਾ ਵੀ ਇੱਥੇ ਕੀ ਚੱਲ ਰਿਹਾ, ਇਹ ਧਿਆਨ ਜ਼ਿਆਦਾ ਰਹਿੰਦਾ ਵੀ ਉੱਧਰ ਕੀ ਮਿਲ ਰਿਹਾ ਭਲਾ। ਉਹਦੇ ਲਈ ਨਹੀਂ ਹੈ ਗੁਰਦੁਆਰਾ, ਉਹ ਪਿਓਰਿਟੀ 'ਚ ਨਹੀਂ ਹੈ ਚੀਜ਼ਾਂ, ਉਹ ਤਾਂ ਲੋੜ ਹੈ ਬਸ, ਠੀਕ ਹੈ, ਮਿਲ ਗਈ ਛਕ ਲਈ, ਨਹੀਂ ਮਿਲੀ ਕੋਈ ਨਹੀਂ। ਤੁਸੀਂ ਸਾਰੇ ਆਪਣੇ ਆਪਣੇ ਘਰਾਂ 'ਚ ਬਹੁਤ ਵਧੀਆ ਚੀਜ਼ਾਂ ਬਣਾ ਕੇ ਖਾ ਸਕਦੇ ਹੋ। ਮਾਲਕ ਨੇ ਸਾਰਿਆਂ ਨੂੰ ਬਹੁਤ ਸ਼ਮਤਾ ਦਿੱਤੀ ਹੈ। ਹਾਂ, ਜੇ ਸੰਗਤੀ ਰੂਪ 'ਚ ਸਾਰੇ ਆਏ ਆ ਤਾਂ ਫਿਰ ਇੱਥੇ ਆਪਾਂ ਇੱਥੇ ਬੈਠੀਏ, ਗੁਰੂ ਦੀ ਗੱਲ ਸੁਣੀਏ, ਫਿਰ ਉੱਥੋਂ ਪ੍ਰਸ਼ਾਦਾ ਪਾਣੀ ਛਕੀਏ, ਜਿਹੋ ਜਿਹਾ ਮਿਲ ਜਾਏ ਬਸ।
ਕੋਈ ਗੱਲ ਨਹੀਂ, ਪ੍ਰਸ਼ਾਦਾ ਪਾਣੀ ਛਕਿਆ, that's it, ਕਹਾਣੀ ਇੰਨੀ ਇੰਨੀ ਕੀ ਗੱਲ ਹੈ ਬਸ। ਪਰ ਕਿੰਨਾ ਜ਼ੋਰ ਸਾਡਾ ਲੱਗਾ ਇੱਥੇ, ਬਾਬਿਆਂ ਨੇ ਪੀਜ਼ਿਆਂ ਦੇ, ਬਰਗਰਾਂ ਦੇ ਲੰਗਰ, ਸਾਡਾ ਸਿਰ ਖੱਪ ਗਿਆ ਇਹ ਗੱਲਾਂ ਕਹਿੰਦਿਆਂ ਕਹਿੰਦਿਆਂ ਦਾ ਵੀ ਚੰਗੇ ਖੁਰਾਕਾਂ ਖਵਾਓ ਨਿਆਣਿਆਂ ਨੂੰ, ਭੈੜੀਆਂ ਖੁਰਾਕਾਂ ਨਾ ਖਵਾਓ। ਤੇ ਬਾਬੇ ਤੁਹਾਡੇ ਕੋਲੋਂ ਉਗਰਾਹੀਆਂ ਕਰਕੇ ਗੁਰਦੁਆਰਿਆਂ 'ਚ ਪੀਜ਼ਿਆਂ ਦੇ ਲੰਗਰ ਲਾਈ ਜਾਂਦੇ, ਬਰਗਰਾਂ ਦੇ ਲੰਗਰ ਲਾਈ ਜਾਂਦੇ ਨੇ, ਟਰਾਲੀਆਂ ਟਰੱਕ ਭਰ ਭਰ ਕੇ ਕੋਲਡ ਡਰਿੰਕਾਂ ਵੰਡੀ ਜਾਂਦੇ ਨੇ। ਵੀ ਗੁਰਦੁਆਰੇ ਨੂੰ ਜਿੰਨੀ ਸਿੰਪਲਸਿਟੀ ਨਾਲ ਜੋੜਿਆ ਜਾ ਸਕਦਾ ਰਹਿਣ ਦਿਓ ਇਹਨੂੰ। ਬਸ ਪ੍ਰਸ਼ਾਦਾ ਮਿਲੇ ਲੋੜ ਵਾਸਤੇ, ਹਰ ਬੰਦੇ ਨੂੰ ਮਿਲੇ, ਹਰ ਵੇਲੇ ਮਿਲੇ, ਸਵੇਰੇ, ਦੁਪਹਿਰੇ, ਸ਼ਾਮ, ਜਦੋਂ ਕੋਈ ਬੰਦਾ ਆਵੇ ਉਦੋਂ ਉਹਨੂੰ ਪ੍ਰਸ਼ਾਦਾ ਮਿਲੇ। ਪ੍ਰਸ਼ਾਦੇ ਤੋਂ ਕਿਸੇ ਵੇਲੇ ਗੁਰਦੁਆਰਿਓਂ ਮੋੜਨਾ ਨਾ ਪਵੇ। ਜਿਹੜਾ ਗੁਰੂ ਸਾਹਿਬ ਦਾ ਕਨਸੈਪਟ ਹੈ ਨਾ, ਪ੍ਰਸ਼ਾਦ ਦਾਲ ਫੁਲਕੇ ਲਈ ਜਦੋਂ ਵੀ ਆ ਜਾਏ ਬੰਦਾ, ਕੋਈ ਵੀ ਆ ਜਾਏ, ਕਿਸੇ ਮਜ਼ਹਬ ਧਰਮ ਦਾ ਬੰਦਾ ਆ ਜਾਏ, ਕਵੇ ਪ੍ਰਸ਼ਾਦਾ ਛਕਣਾ, ਉਹਨੂੰ ਕਹੋ ਵੀ ਭਾਈ ਖੁੱਲਾ ਹੈ ਪ੍ਰਸ਼ਾਦਾ, ਛਕੋ ਆਰਾਮ ਨਾਲ। ਤੇ ਇੱਕ ਵਾਰ ਅਸੀਂ ਇੰਨਾ ਜ਼ੋਰ ਲਾ ਲੈਂਦੇ ਆ ਵੀ ਆਹ ਵੀ ਬਣਾ ਲਓ, ਆਹ ਵੀ ਬਣਾ ਲਓ, ਉਸ ਤੋਂ ਬਾਅਦ ਚ ਅਸੀਂ ਕਹਿੰਦੇ ਨਹੀਂ ਜੀ ਹੁਣ ਨਹੀਂ ਪ੍ਰਸ਼ਾਦਾ ਹੈਗਾ, ਹੁਣ ਨਹੀਂ ਲੰਗਰ ਹੈਗਾ ਜੀ, ਹੁਣ ਜਾਓ ਤੁਸੀਂ। ਕਮਾਲ ਹੈ। ਜਦੋਂ ਤੁਸੀਂ ਕਹਿੰਦੇ ਹੋ ਨਾ ਹੈ ਨਹੀਂ ਹੁਣ, ਤੁਸੀਂ ਨਹੀਂ ਕਹਿ ਰਹੇ, ਤੁਸੀਂ ਇਹ ਕਹਿ ਰਹੇ ਹੋ ਗੁਰੂ ਦੇ ਦਰ ਤੇ ਪ੍ਰਸ਼ਾਦਾ ਹੈ ਨਹੀਂ ਹੁਣ। ਇਹ ਯਾਦ ਰੱਖਿਓ ਗੱਲ। ਤੋ ਇਹ ਗੁਰੂ ਸਾਹਿਬ ਕਹਿੰਦੇ ਗੁਰਮਤਿ ਸੁਨ ਕਛ ਗਿਆਨ ਨਾ ਉਪਜਿਓ, ਪਸ਼ ਜਿਉ ਉਦਰ ਭਰੋ। ਡੰਗਰਾਂ ਵਾਂਗੂ ਢਿੱਡ ਭਰਨਾ ਹੀ ਅੱਗੇ ਰੱਖ ਲਿਆ ਤੁਸੀਂ। ਬੜਾ ਕੀਮਤੀ ਸ਼ਬਦ ਹੈ ਬਾਬਾ ਕਬੀਰ ਜੀ ਦਾ। ਬਾਬਾ ਕਬੀਰ ਜੀ ਕਹਿੰਦੇ ਤੇਰੀ ਹਾਲਤ ਪਤਾ ਕਿੱਦਾਂ ਦੀ ਹੈ? ਦੀਨ ਵਿਸਾਰਿਓ ਰੇ ਦੀਵਾਨੇ। ਦੀਵਾਨੇ ਕਹਿੰਦੇ ਕਮਲੇ ਨੂੰ। ਜਿਵੇਂ ਆਪਾਂ ਕਿਸੇ ਬੰਦੇ ਨੂੰ ਕਹਿੰਦੇ ਕਿਉਂ ਕਮਲਾ ਹੋਇਆ ਤੂੰ, ਗੁਰੂ ਸਾਹਿਬ ਕਹਿੰਦੇ ਦੀਨ ਵਿਸਾਰਿਓ ਰੇ ਦੀਵਾਨੇ, ਦੀਨ ਵਿਸਾਰਿਓ ਰੇ, ਪੇਟ ਭਰਿਓ ਪਸ਼ੂਆ ਜਿਉ ਸੋਇਓ। ਢਿੱਡ ਭਰ ਕੇ ਡੰਗਰਾਂ ਵਾਂਗ ਸੌਣਾ ਸੇ ਪਸ਼ੂਆ ਜਿਉ। ਬਾਣੀ 'ਚ ਲਿਖਿਆ ਜੀ, ਕਿਸੇ ਵੀਰ ਭੈਣ ਨੂੰ ਗੁੱਸਾ ਨਾ ਹੋਵੇ ਵੀ ਕਥਾਵਾਚਕ ਡੰਗਰਾਂ ਵਾਂਗੂ ਕਹਿ ਰਿਹਾ। ਮੈਂ ਨਹੀਂ ਕਹਿ ਰਿਹਾ, ਮੇਰੀ ਨਹੀਂ ਔਕਾਤ ਇੰਨੀ ਵੀ ਮੈਂ ਕੋਈ ਸ਼ਬਦ ਕਹਿ ਸਕਾਂ। ਨਾ ਤੁਸੀਂ ਮੇਰੇ ਸ਼ਬਦ ਸੁਣਦੇ ਹੀ ਹੋ ਤੇ ਨਾ ਸੁਣਨਾ ਹੀ ਨੇ ਕਦੀ। ਮੇਰੇ ਸ਼ਬਦਾਂ ਨੂੰ ਕਦੀ ਨਾ ਸੁਣਿਓ। ਸ਼ਬਦ ਸਿਰਫ ਓਨਾ ਚਿਰ ਤੱਕ ਸੁਣਨੇ ਨੇ ਜਿੰਨਾ ਚਿਰ ਤੱਕ ਸ਼ਬਦ ਗੁਰੂ ਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਪੇ ਤੂੰ ਇੱਥੇ ਵੇਖੋ ਸ਼ਬਦ ਹੈ ਪੇਟ ਭਰ ਕੇ ਪਸ਼ੂਆਂ ਵਾਂਗੂ। ਕਿੱਡੇ ਕੀਮਤੀ ਖਿਆਲ ਨੇ ਬਾਬਾ ਕਬੀਰ ਜੀ। ਦੀਨ ਵਿਸਾਰਿਓ ਰੇ ਦੀਵਾਨੇ, ਦੀਨ ਵਿਸਾਰਿਓ ਰੇ, ਪੇਟ ਭਰਿਓ ਪਸ਼ੂਆ ਜਿਉ ਸੋਇਓ, ਮਾਨੁਖ ਜਨਮ ਹੈ ਹਾਰਿਓ। ਔਰ ਇੱਕ ਥਾਂ ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਤਾਂ ਇੱਥੋਂ ਤੱਕ ਸ਼ਬਦ ਵਰਤਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਧੋਤੀ ਖੋਲ ਵਿਛਾਏ ਹੇਠ, ਗਰਦਬ ਵਾਂਗੂ ਲਾਹੇ ਪੇਟ। ਗਧਿਆਂ ਵਾਂਗੂ ਢਿੱਡ ਹੀ ਅੱਗੇ ਰੱਖਿਆ ਤੁਸੀਂ ਸਾਰਿਆਂ ਨੇ। ਬਾਣੀ 'ਚ ਲਿਖਿਆ ਜੀ ਗੁਰੂ ਅਰਜਨ, ਜਿਹੜੇ ਗੁਰੂ ਅਰਜਨ ਸਾਹਿਬ ਜੀ ਨੂੰ ਕਹਿੰਦੇ ਨਾ ਸ਼ਾਂਤੀ ਦੇ ਪੁੰਜ ਨੇ, ਉਹਨਾਂ ਦਾ ਸ਼ਬਦ ਹੈ।
ਹੈਗੇ ਨੇ ਉਹ ਸ਼ਾਂਤੀ ਦੇ ਪੁੰਜ, ਇਹ ਚ ਕੋਈ ਸ਼ੱਕ ਨਹੀਂ, ਪਰ ਜਿੱਥੇ ਕਿਤੇ ਉਹਨਾਂ ਨੇ ਗੱਲ ਕੀਤੀ ਹੈ ਨਾ ਡੰਕੇ ਦੀ ਚੋਟ ਤੇ, ਉਹਨਾਂ ਨੇ ਪੂਰੇ ਐਂ ਟਣਕਾ ਕੇ ਕੀਤੀ ਹੈ। ਤੇ ਅਸੀਂ ਕੀ ਕਰਦੇ ਆ, ਆਪਾਂ ਇਹਨਾਂ ਗੱਲਾਂ ਨੂੰ ਜਗਤ ਦੇ ਸਾਹਮਣੇ ਰੱਖਣ ਤੋਂ ਵੀ ਕੰਬੀ ਜਾਂਦੇ। ਅੱਜ ਸਿੱਖ ਪ੍ਰਚਾਰਕ ਸਾਡੇ ਗੁਰੂ ਦੀ ਹਜ਼ੂਰੀ 'ਚ ਸ਼ਬਦ ਦੀ ਵਿਆਖਿਆ ਕਰਨ ਤੋਂ ਲੱਤਾਂ ਕੰਬੀ ਜਾਂਦੀਆਂ ਉਹਨਾਂ ਦੀਆਂ। ਕਮਾਲ ਦੀ ਗੱਲ ਹੈ, ਇਹ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਵੇਲੇ ਹੁੰਦੇ, ਇਹਨਾਂ ਨੇ ਉਦੋਂ ਵੀ ਕਹਿਣਾ ਸੀ, ਮਹਾਰਾਜ ਇਦਾਂ ਦੇ ਸ਼ਬਦ ਲਿਖੀ ਜਾਂਦੇ ਹੋ, ਇਹ ਜਦੋਂ ਲੋਕਾਂ ਦੇ ਸਾਹਮਣੇ ਜਾਣਗੇ ਕੀ ਬਣੇਗਾ? ਥੋੜੇ ਜਿਹੇ ਵਧੀਆ ਮਿੱਠੇ ਮਿੱਠੇ ਜਿਹੇ ਸ਼ਬਦ ਲਿਖੋ। ਸਲਾਹਾਂ ਦਿੱਤੀਆਂ ਮਹਾਰਾਜ ਨੂੰ ਆਣ ਕੇ ਉਸ ਵੇਲੇ ਲੋਕਾਂ ਨੇ। ਤੋ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਗੁਰਮਤਿ ਸੁਨ ਕਛ ਗਿਆਨ ਨ ਉਪਜਿਓ, ਪਸ਼ੁ ਜਿਉ ਉਦਰ ਪਰੋ।